ਮੇਰੇ ਕੋਲ ਸਾਰੀ ਡਿਟੇਲ ਹੈ ਘਰ ਘਰ ਦੇ ਵੀ ਇੱਕ ਘਰੇ ਚਾਰ ਨੇ, ਪੰਜ ਨੇ ਸਾਰੇ। ਅਸੀਂ ਸਿਸਟਮ ਨਾਲ ਵੰਡਦੇ ਹਾਂ, ਨਾ ਬੋਲ ਕੇ ਉਹ ਹਿਸਾਬ ਨਾਲ। ਜੇ ਆਮ ਕੋਈ ਸੰਸਥਾ ਆਉਂਦੀ ਨਾ, ਉਹ ਵੰਡਦੀ ਆਵਦੀ ਮਰਜ਼ੀ ਨਾਲ। ਉੱਥੇ ਇੱਕ ਘਰ ਦੇ ਤਿੰਨ ਜੀਵ ਲੈ ਜਾਂਦੇ।
ਜੀ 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 ਜੀ।
ਸਾਡਾ ਇਹ ਮੇਰਾ ਪਿੰਡ ਹੈ।
ਇਹ ਸਰਪੰਚ ਸਾਹਿਬ
ਹਾਂ ਹਾਂ
ਸਰਪੰਚ ਨੇ ਇੱਥੋਂ
ਪਿੰਡ ਹੈ ਜੀ।
ਹਾਂਜੀ
ਤੇ ਆਪਣੇ ਨਾਲ ਮੋਹਨ ਰਾਮ ਢਾਣੀ ਆ ਗਿਆ ਪ੍ਰਧਾਨ ਜੀ ਦੇ, ਇਹਨਾਂ ਦੇ ਇਹ ਨਾਲ ਹੀ ਹੋਏ ਉੱਥੇ।
ਹਾਂਜੀ ਹਾਂਜੀ ਰਕਬਾ ਸਾਰਾ ਸਾਡੇ ਇੱਧਰ ਹੈ।
ਬਸ ਮਤਲਬ ਜੀ ਇੱਕ ਬੰਦਾ, ਤੁਸੀਂ ਦੋ ਚਾਰ ਬੰਦੇ ਜ਼ਿੰਮੇਵਾਰੀ ਲੈ ਕੇ ਸਹੀ ਬੰਦੇ ਤੱਕ ਪਹੁੰਚ ਜੇ ਰਾਸ਼ਨ, ਲੋੜਵੰਦ ਤੱਕ ਪਹੁੰਚ ਜੇ ਮਤਲਬ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਸਾਰਿਆਂ ਨੂੰ ਅਸੀਂ ਇਹੀ ਗੱਲ ਹੈ।
ਸਾਡਾ ਹੁਣ ਮੁਕਤਸਰ ਤੋਂ ਅੱਜ ਆਇਆ ਫੀਡ ਫੂਡ ਆਈ ਏ,
ਮੁਕਤਸਰ ਤੋਂ ਵੀ
ਜੀ ਜੀ।
ਪ੍ਰੋਪਰ ਸਾਰੇ ਪਿੰਡ ਨੂੰ ਵੰਡੀ ਹੈ ਜਿੰਨੀ।
ਫੀਡ ਆਈ ਹੋਈ। ਹਾਂਜੀ
ਆ ਇੱਧਰ ਤਰਨ ਤਾਰਨ ਸਾਈਡ ਜੀ ਐਂ ਹੋਇਆ,
ਤੁਸੀਂ ਨੰਬਰ ਦੇ ਦਿਓ ਸਰ,
ਹਾਂ ਹਾਂ
ਹਾਂ
ਜਿਵੇਂ ਜਿਨ੍ਹਾਂ ਨੂੰ ਲੋੜ ਨਹੀਂ ਸੀ
ਅਸੀਂ ਕਰ ਲਾਂਗੇ ਕੰਟੈਕਟ ਤੁਹਾਡੇ।
ਹਾਂ,
ਉਹ ਵੀ ਲੈ ਗਏ।
ਸਰਕਾਰ ਵੱਲੋਂ ਜਿਹੜੀ ਫੀਡ ਵਗੈਰਾ ਆਉਂਦੇ ਆ, ਉਹ ਪਹੁੰਚ ਗਈ ਬਾਈ?
ਉਹ ਲੈ ਗਏ ਬਾਈ। ਬਾਈ ਇੱਥੇ ਵੀ ਹੋਈ ਇਦਾਂ ਹੀ ਹੋਈ ਜਾਂਦਾ ਨਾ, ਇੱਥੇ ਵੀ ਇਦਾਂ ਹੋਈ ਜਾਂਦਾ।
ਹਾਂਜੀ ਹਾਂਜੀ ਬਿਲਕੁਲ। ਮੇਰੇ ਪਚਾਸੀ ਗੱਟੇ ਆਏ ਨੇ ਪਹਿਲਾਂ। ਹਾਂ, ਪਚਾਸੀ ਗੱਟੇ ਮੇਰੇ ਨੌ ਸੌ ਤੇ ਕੁਛ
ਪਚਾਸੀ ਗੱਟੇ ਯਾਨੀ ਕਿ ਵੰਡ ਤੇ ਉਹ ਸਾਰੇ।
ਅਸੀਂ ਰਾਸ਼ਨ ਲਿਆਂਦਾ ਜੀ, ਅਸੀਂ ਉਹ ਪਿੱਛੋਂ ਪ- ਪ- ਲੰਗਰ ਲੱਗਿਆ ਪਾਰ, ਉਹਦੇ ਲੰਗਰ ਲਾਇਆ ਉੱਥੇ।
ਪਸ਼ੂ ਨੇ। ਪਚਾਸੀ ਗੱਟੇ ਆਏ ਨੇ, ਨੌ ਸੌ ਤੇ ਕੁਛ ਪਸ਼ੂ ਨੇ ਸਾਡੀ।
ਠੀਕ ਹੈ ਜੀ। ਉੱਥੇ ਲੰਗਰ ਪੱਕੀ ਜਾਂਦਾ, ਲੰਗਰ ਚ ਖਾਈ ਜਾਂਦਾ।
ਅੱਛਾ, ਤੁਸੀਂ ਕਿਸੇ ਹੋਰ ਪਿੰਡੋਂ ਲੈ ਕੇ ਆਏ ਲੰਗਰ?
ਪ੍ਰੋਪਰ ਚਾਰ ਚਾਰ ਕਿਲੋ ਇੱਕ ਪਸ਼ੂ ਨੇ ਹਿਸਾਬ ਨਾਲ ਅਸੀਂ ਤਕਸੀਮ ਕੀਤੀ ਹੈ।
ਹਾਂ, ਸਾਡਾ ਪਿੰਡ ਬੱਗੇ ਕੋ ਪਾਰ ਆ, ਢੱਡੀਆਂ ਦੀ ਗੋਲਡੀ ਐਮਐਲਏ, ਗੋਲਡੀ ਐਮਐਲਏ ਸਾਡੇ ਜਗ੍ਹਾ ਆਦੇ ਗੁਆਂਢੀ ਅਸੀਂ।
ਹੁਣ ਸਾਡੇ ਅਸੀਂ ਡਿਮਾਂਡ ਕੀਤੀ ਐਮਐਲ ਸਾਹਿਬ ਦੇ, ਮਤਲਬ ਤਹਿਸੀਲਦਾਰ ਸਾਹਿਬ ਨੂੰ ਵੀ ਸਾਨੂੰ ਸੌ ਗੱਟਾ ਦਿੱਤੀ ਜਾਵੇ, ਜਿਹਦੇ ਚ ਥੋੜੀ ਜਿਹੀ ਘਟ ਗਿਆ ਸੀ।
ਇਹਦਾ ਬਈ ਪ੍ਰਬੰਧ ਹੋ ਸਕਦਾ, ਕੋਈ ਪ੍ਰਬੰਧ ਕਰਨਾ ਹੋਵੇ ਵੀ ਨਾ ਟੁੱਟੇ ਇਹ, ਆਈ ਵਾਰ ਇਦਾਂ ਹੁੰਦਾ ਨਾ, ਕੀ ਪ੍ਰਬੰਧ ਹੋ ਸਕਦੇ ਨੇ?
ਹਾਂਜੀ, ਪ੍ਰਬੰਧ ਹੋ ਸਕਦਾ, ਇੱਥੋਂ ਬੰਨ ਬੰਨ ਲੱਗ ਜਾਵੇ ਇੱਥੋਂ ਹੈ ਤਿੰਨ ਕਿਲੋਮੀਟਰ ਤੱਕ ਤੇ।
ਜਿੰਨੀ ਕਿ ਇੰਨਾ ਖਰਚਾ ਆਊਗਾ, ਹੁਣ ਆਪਾਂ ਨੂੰ ਮੁਆਵਜ਼ਾ ਵੀ ਦੇਣਾ ਪਊ ਸਰਕਾਰ ਨੂੰ ਨਾ।
ਹਾਂਜੀ ਹਾਂਜੀ ਹਾਂਜੀ
ਜੇ ਉਹੀ ਮੁਆਵਜ਼ਾ ਨਾ ਦੇਵੇ, ਇਹਨਾਂ ਦੀ ਲਾ ਦਿਆ ਕਰੇ ਹਨਾ।
ਹਾਂਜੀ ਸਾਨੂੰ ਤਾਂ ਲੋੜ ਹੀ ਨਹੀਂ ਮੁਆਵਜ਼ੇ ਦੀ।
ਆਈ ਵਾਰ ਮੁਆਵਜ਼ੇ ਦੀ ਕੀ ਲੋੜ ਹੈਗੀ?
ਹਾਂ ਬਿਲਕੁਲ, ਉਹ ਬੰਨ ਬਣ ਜੇ, ਵੱਡੇ ਤਕੜਾ
ਹਾਂ
ਜੇ
ਉਹ
ਬੰਨ ਬਣ ਜੇ,
ਜੇ ਪੱਕਾ
ਮੁਆਵਜ਼ੇ ਦੇਣ ਦੀ ਲੋੜ ਹੀ ਨਾ ਪਵੇ।
ਉਹ ਲੋੜ ਹੀ ਮੌਜੇ ਦੀ ਲੋੜ ਹੀ ਨਾ, ਪਾਣੀ ਆਊ ਨਾ ਡੁੱਬ ਆਊ, ਨਾ ਨੁਕਸਾਨ ਹੋਊ ਇਹਨਾਂ ਦਾ,
ਜੇ ਜੇ ਪੱਕਾ ਹੀ ਬੰਨ ਲੱਗ ਜੇ ਫਿਰ ਆਈ ਏਅਰ ਲੋੜ ਹੀ ਨਾ ਪਵੇ,
ਹਾਂ ਹਾਂ
ਹਾਂ ਲੋੜ ਹੀ ਨਾ ਪਵੇ।
ਇੰਨੀ
ਅਸੀਂ ਤਾਂ
ਪਰ ਗੱਲ ਇਹ ਨਾ, ਸਰਕਾਰਾਂ ਇਹ ਕਰਦੀਆਂ ਨਹੀਂ,
ਤਕਲੀਫ ਹੀ ਨਾ ਹੋਵੇ ਕਿਸੇ ਨੂੰ। ਹੂੰ।
ਨਹੀਂ ਕਰਨਾ ਚਾਹੀਦਾ, ਆਪਾਂ ਤਾਂ ਉਹੀ ਚੀਜ਼ ਹੈ ਨਾ ਇਹ।
ਕਰਨਾ ਚਾਹੀਦਾ, ਕਰਦੀਆਂ ਨਹੀਂ ਗਿਆ, ਕਰਨਾ ਚਾਹੀਦਾ।
ਵੇਖੋ, ਅਸੀਂ ਜਿਵੇਂ ਮੰਨ ਲੈ ਵੀ ਹੁਣ ਮੇਰਾ ਆਪ ਦਾ ਪੈਂਤੀ ਕਿੱਲੇ ਝੋਨਾ ਡੁੱਬ ਗਿਆ ਹੈ। ਇਸ ਤਰ੍ਹਾਂ ਵੀ ਜਿਵੇਂ ਨਰਿੰਦਰਪਾਲ ਸਾਹਮਣਾ
ਇੱਥੇ ਕੌਣ ਨੇ ਐਮਐਲਏ ਸਾਹਿਬ ਆਪਣੇ? ਤੁਸੀਂ ਉਹਨਾਂ ਨੂੰ ਕੋਈ ਐਪਲੀਕੇਸ਼ਨ ਵਗੈਰਾ ਦਿੱਤੀਆਂ ਨੇ
ਨਹੀਂ ਨਹੀਂ, ਚਲੋ ਇਹਦਾ ਆਪਣਾ ਤਾਂ ਫਰਜ਼
ਉਹਨਾਂ
ਵੀ ਇੱਥੇ ਬੰਨ ਬਣਾਇਆ
ਬਣਦਾ।
ਜੀ ਇਸ ਤਰ੍ਹਾਂ ਜੀ ਬੰਨ ਦੀ ਅੱਗੇ ਉਹਨਾਂ ਨੇ ਪ੍ਰਪੋਜ਼ਲ ਬਣਾਈ ਸੀ, ਉਹ ਸੈਂਟਰ ਜਿਹੜੇ ਹੈਗਾ ਨਾ ਆਰਮੀ, ਉਹ ਨਹੀਂ ਦਿੰਦੇ ਸੀ ਮਨਜ਼ੂਰੀ।
ਜਾਵੇ? ਹੂੰ, ਕਿਉਂ?
ਹੁਣ ਐਤਕੀ ਵੀ ਜਿੰਨੇ ਇੱਥੇ ਮੰਤਰੀ ਵੀ ਆਏ ਨੇ ਸਾਰੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਤੁਸੀਂ ਜਿਹੜਾ ਨਾ ਰਲ ਮਿਲ ਕੇ ਸੈਂਟਰ ਕੋਲ ਮਨਜ਼ੂਰੀ ਲਓ, ਇਹਨੂੰ ਖੁਦਾਈ ਕਰੋ, ਇਹਦੇ ਸਾਈਡ ਤੇ ਜਿਹੜਾ ਬੰਨ ਬਣਾਓ ਔਰ
ਸਾਡੇ ਜਿਹੜਾ ਜਿਹੜਾ
ਹਾਂਜੀ,
ਜਿਹਦੀ ਜ਼ਮੀਨ ਵਿੱਚ ਆਂਦੀ ਏ ਉਹਦੀ ਭਰਪਾਈ ਕਰੋ,
ਜਿਹੜੇ ਜਿਹੜਾ ਇੱਕ ਪਾਸਾ ਰੋਕਾ ਪੁਲ ਦਾ, ਇਹ ਵੀ ਸੈਂਟਰ ਨੇ ਰੋਕ ਰੱਖਿਆ।
ਬਿਲਕੁਲ।
ਆ ਜਿਹੜੀ ਪੁਲ ਟੁੱਟੀ ਹੈ ਨਾ, ਇਹ ਇਹਨਾਂ ਬੀਐਸਐਫ ਜਾਂ ਆਰਮੀ ਨੇ ਇਹਨਾਂ ਨਹੀਂ ਬਣਾ ਦਿੱਤੀ।
ਜੀ ਜੀ।
ਨਹੀਂ ਤਾਂ ਸਾਡਾ ਨੁਕਸਾਨ ਬਹੁਤ
ਅੱਛਾ,
ਹਾਂ, ਇਹ ਤਾਂ ਕਰਕੇ ਸਾਡੇ
ਹੁੰਦਾ ਪਿੰਡ ਦਾ। ਇਸ ਪਿੰਡ ਤੋਂ ਦਸ ਪੰਦਰਾਂ ਪਿੰਡ ਲੰਘਦੇ ਨੇ ਇਸ ਪੁਲ ਤੋਂ।
ਠੀਕ ਹੈ ਜੀ। ਇਹ ਤਾਂ ਕੋਈ ਵੀ ਰਾਤ ਨੂੰ ਡਿੱਗ ਸਕਦਾ ਜੀ।
ਇਹ ਤਾਂ ਤੁਰ ਕੇ ਲੰਘਣਾ ਔਖਾ ਬਈ ਉਹ ਤਾਂ।
ਇਹ ਲੋੜ ਇੱਥੋਂ ਜਾ ਕੇ ਸਾਡਾ ਲਾਧੂ ਕਨਾ ਕਨੈਕਟ ਹੈ ਆ ਪਾਰਲੇ ਦਸ ਪਿੰਡਾਂ ਦਾ। ਇਹ ਲਾਧੂ ਕਾ ਸਾਨੂੰ ਇਹ ਮੇਨ ਕੰਮ
ਨਹੀਂ, ਤੁਸੀਂ ਇੱਧਰਲੀ ਸਾਈਡ ਕੋਈ ਰੱਸਾ ਰੁੱਸਾ ਨਹੀਂ ਲਾ ਸਕਦੇ ਵੀ ਰੱਸੇ ਰੁੱਸੇ ਲਾਉਣ ਨਹੀਂ ਦਿੰਦੇ ਤੁਹਾਨੂੰ?
ਔਰ ਰੱਸੇ ਨਾਲ ਜੇ
ਰਸੇ ਤੇ ਫਿਰ ਕੀ
ਤੇ ਮਤਲਬ ਊਂ ਇੱਕ ਆਰਜੀ ਤੌਰ ਤੇ ਤਾਂ ਬੰਨਿਆ ਜਾਵੇ, ਕੀ ਪਤਾ ਦੇਖ ਕੇ ਹੱਲ ਹੀ ਕਰ ਦੇਣ ਕੋਈ।
ਨਹੀਂ, ਜਦੋਂ ਪਿਛਲੀ ਵਾਰ ਦੋ ਹਜ਼ਾਰ ਤੇਈ ਚ ਹੜ੍ਹ ਆਇਆਗਾ, ਉਸ ਤੋਂ ਬਾਅਦ ਕੋਈ ਪ੍ਰਬੰਧ ਵੀ ਨਹੀਂ ਕੀਤਾ,
ਇਹ ਬਾਈ ਇਹ ਤਾਂ ਪਾਣੀ ਆ ਹੀ ਰਿਹਾ ਨਾ ਜਿਹੜਾ
ਨਹੀਂ ਜੀ, ਕੁਛ ਨਹੀਂ।
ਇਹ ਜੀ ਮੈਂ ਨਾਲ ਗਿਆ, ਸੁਣੋ ਸੁਣੋ, ਇਹ ਪਰ- ਇਹ ਜਿਹੜਾ ਬਣਾ ਕੇ ਨੇ ਪ੍ਰਪੋਜ਼ਲ ਲੈ ਗਏ ਸੀ ਤੇ ਇਹ ਜਦੋਂ ਬੰਨ ਬਣਾਉਣਾ ਸੀ ਤੇ ਸੈਂਟਰ ਜਿਹੜਾ ਨਾ ਬੀਐਸਐਫ ਦੇ, ਉਹ ਨਹੀਂ ਇਹਦੀ ਪਰਮਿਸ਼ਨ ਦਿੰਦੇ ਸੀ।
ਬਿਲਕੁਲ ਵੀ ਨਹੀਂ।
ਐਤਕੀ ਹੁਣ ਜਿਹੜੇ ਇੱਥੇ ਮੰਤਰੀ ਆਏ ਨੇ, ਤਕਰੀਬਨ ਪੰਜ ਛੇ ਮੰਤਰੀ ਆ ਗਏ ਨੇ, ਉਹਨਾਂ ਨੂੰ ਅਸੀਂ ਇਹ ਕਿਹਾ ਵੀ ਤੁਸੀਂ ਇਹ ਤੋਂ ਵੀ ਮੁੱਖ ਮੰਤਰੀ ਨੂੰ ਬੇਨਤੀ ਕਰਕੇ ਤੇ ਸੈਂਟਰ ਕੋਲ ਸਾਨੂੰ ਮਨਜ਼ੂਰੀ ਲੈ ਦਿਓ
ਇਹ ਤਾਂ ਬਾਰਡਰ ਕਿਲੋਮੀਟਰ ਆ ਨਾ, ਕਿਲੋਮੀਟਰ ਦਾ ਤਾਰ ਰਹਿ ਗਈ।
ਜੀ।
ਤੇ ਜਿਹਦੀ ਜ਼ਮੀਨ ਵਿੱਚ ਆਂਦੀ ਉਹਨੂੰ ਭਰਪਾਈ ਮਿਲ ਜਾਏਗੀ।
ਹਾਂ, ਉਹਨੂੰ ਇਹਦਾ ਮੁਆਵਜ਼ਾ ਮਿਲ ਜੇ ਜੀ ਉਹਦਾ।
ਹਾਂਜੀ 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 ਹਾਂਜੀ। ਤੇ ਸਾਡੇ ਜਿਹੜਾ ਇਲਾਕਾ ਹੈਗਾ ਇਹਦੇ ਵਿੱਚ ਵੀਹ ਪਿੰਡ ਨੇ, ਵੀਹ ਤੋਂ ਹੁਣ ਤਿੰਨ ਚਾਰ ਪਿੰਡਾਂ ਦਾ ਹੋਰ ਨੁਕਸਾਨ ਹੋ।
ਸਰ, ਪਿੱਛੇ ਨਾ ਇਹ ਜਦੋਂ ਜੰਗ ਲੱਗਦਾ ਉਦੋਂ ਵੀ ਸਾਨੂੰ ਇਹ ਪਿੰਡ ਸਾਰੇ ਖਾਲੀ ਕਰਨੇ ਪੈਂਦੇ ਨੇ ਜੀ।
ਅੱਛਾ ਜੀ।
ਹਾਂਜੀ, ਇਹ ਸਾਰੇ ਪਿੰਡ ਉਦੋਂ ਵੀ ਮਾਰ ਚ ਆਉਂਦੇ ਨੇ ਜੀ। ਬੜਾ ਪਰੇਸ਼ਾਨ ਇਹ ਵਿਚਾਰੇ ਨਾ, ਬਹੁਤ ਤੰਗ ਪਰੇਸ਼ਾਨ ਨੇ। ਮੈਂ ਤਾਂ ਕਹਿੰਦਾ ਧੰਨ ਨੇ ਇਹ ਬਾਰਡਰ ਵਾਲੇ ਲੋਕ ਜਿਹੜੇ ਨਾ ਇੱਥੇ ਰਹਿ ਰਹੇ ਨੇ, ਨਹੀਂ
ਬਾਰਡਰ ਵਾਲੇ ਪਿੰਡ ਆ ਗਏ ਬਈ ਫਿਰ।
ਬਹੁਤ ਔਖਾ ਜੀ,
ਬੜਾ ਔਖਾ ਜੀ,
ਤਾਂ ਆਮ ਬੰਦਾ, ਜਿਹੜੇ ਉੱਪਰਲੇ ਲੋਕ ਨੇ, ਉਹ ਇੱਕ ਦਿਨ ਨਹੀਂ
ਬਹੁਤ ਔਖਾ ਜੀ, ਬਹੁਤ ਔਖਾ।
ਬੜਾ।
ਇੱਥੇ ਰਹਿ ਸਕਦੇ।
ਦੇਖੋ ਸਾਹਮਣੇ ਦੇਖੋ ਨਾ, ਉਹ ਘਰ ਦੇ ਉੱਪਰ ਉਹ ਚਿੱਟੀ ਤਰਪਾਲ ਦੇ ਦੀ ਜਿਹੜੀ।
ਅੱਗੇ ਵੀਰ ਚਲੇ ਜਾਓ।
Jaggi Sarpanch ਸਾਹਿਬ, ਅੱਗੇ ਚਲੇ ਜਾਓ।
ਕੀ ਹਾਲ ਹੈ?
ਕਦੇ ਜੰਗ ਲੱਗ ਗਈ, ਦੋ ਮਹੀਨੇ ਸਾਡੇ ਤਿੰਨ ਮਹੀਨੇ ਐਵੇਂ ਨਿਕਲ ਜਾਂਦੇ ਆ। ਮੁੜ ਕੇ ਹੁਣ ਮੁੜ ਕੇ ਭੈਣੇ ਫੇਰ ਇਹਨਾਂ ਨੇ ਇਹੀ ਕੰਮ ਗਵਰਨਮੈਂਟ ਨੇ
ਕਦੇ ਆ ਪਾਣੀ ਆ ਗਿਆ।
ਤਿੰਨ ਕਿਲੋਮੀਟਰ ਹੈ, ਤਿੰਨ ਕਿਲੋਮੀਟਰ ਬੇੜੀ ਚੱਲ ਜਾਂਦੀ ਬੋਟ।
ਹੁਣ ਕਿੰਨੇ ਏਰੀਆ 'ਚ ਪਾਣੀ ਆ ਬਈ ਟੋਟਲ ਇੱਧਰ?
ਹਾਂਜੀ।
ਕਿੰਨੇ ਏਰੀਆ 'ਚ ਪਾਣੀ?
ਵੀਹ ਪਿੰਡਾਂ ਦਾ ਹੈ ਕਰੀਬ।
ਤੀਹ ਵੀਹ ਪਿੰਡਾਂ ਦੇ ਵਿੱਚ ਪਾਣੀ ਪਾਣੀ ਆ। ਬੜਾ ਔਖਾ ਬਈ।
ਇਹ ਫਾਜ਼ਿਲਕਾ ਦੇ ਕੰਸਟੀਚੁਐਂਸੀ ਦੇ ਵੀਹ ਪਿੰਡ ਨੇ ਜੀ, ਜਿਹੜੇ ਵੀਹ ਪਿੰਡਾਂ
ਜਿਹੜੇ ਆਪਣੇ ਬਾਰਡਰ ਲਾਈਨ ਹੈ, ਬਾਰਡਰ ਲਾਈਨ ਉਹ ਤੋਂ ਪਾਕਿਸਤਾਨੀ ਪਾਰ ਪਾਣੀ ਆ, ਇਹ ਪਾਣੀ ਆਰ ਪਾਰ ਆ।
ਬਾਈ ਜੀ, ਇੱਕ ਗੱਲ ਹੋ ਰਿਹਾ, ਜਦੋਂ ਸਾਡੇ ਕੋਲ ਜ਼ਮੀਨਾਂ ਨਹੀਂ ਹੋਣਗੀਆਂ ਉਦੋਂ ਜੰਗ ਵੀ ਨਹੀਂ ਲੱਗੇਗੀ, ਉਦੋਂ ਸਾਡੇ ਕੋਲ ਪਾਣੀ ਵੀ ਨਹੀਂ ਆਵੇਗਾ। ਇਹ ਹੁਣ ਜਿਹੜੇ ਉੱਥੋਂ ਆਉਂਦੇ ਆ, ਮੰਤਰੀ ਆ ਚਾਹੇ ਸੰਤਰੀ ਆ ਚਾਹੇ ਚਿੱਟੇ ਕੱਪੜੇ ਵਾਲੇ ਕੋਈ ਵੀ ਲੀਡਰ, ਚਾਹੇ ਸਰਪੰਚ ਨੇ ਚਾਹੇ ਪੰਚ ਨੇ, ਇੱਕ ਤਾਂ ਸਾਨੂੰ ਸਾਰੇ ਲੱਕੜ ਦੇ ਪੁੱਤ ਦਿੰਦੇ ਨੇ ਬਣਾ ਕੇ।